ਕਿ ਐਸਡੀਆਰਐਫ ਦਾ ਪੈਸਾ ਪਿਆ ਵੀ ਹੈ, ਚਲੋ ਉਹਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਜਿਹੜੀ ਸੀਐਮ ਨੇ ਲੈਟਰ ਲਿਖੀ ਹੈ ਕਿ ਜੀ ਇਹਦੇ ਐਸਡੀਆਰਐਫ ਦੇ ਨੋਰਮਸ ਨੇ ਜਿਹੜੇ, ਸਰ ਉਹ ਕੀ ਕਹਿੰਦੀ ਹੈ ਕਿ ਜੀ 6800 ਰੁਪਏ, 6800 ਦੇ ਰੁਪਈਆਂ ਦੇ ਵਿੱਚੋਂ ਵੀ ਉਹ 1500 ਪੰਜਾਬ ਦਾ ਹੈ। ਅਸੀਂ ਫਿਰ ਵੀ 20,000 ਅਨਾਉਂਸ ਕਰਤਾ, ਯਾਨੀ ਕਿ 14,900 ਜਿਹੜਾ ਉਹ ਪੰਜਾਬ ਸਰਕਾਰ ਦਊਗੀ ਤੇ 5100 ਕੱਲਾ ਕੇਂਦਰ ਸਰਕਾਰ ਦਊਗੀ। ਤੇ ਜੇ ਕੋਈ ਕਿਸੇ ਦੀ ਡਿਸੇਬਿਲਿਟੀ ਹੋ ਜੇ, ਉਹਨੂੰ 74,000 ਰੁਪਏ ਦੇਵਾਂਗੇ। ਸਰ, ਕਿਸੇ ਦਾ ਪੱਕਾ ਮਕਾਨ ਪਾਰਸ਼ਲੀ ਢਹਿ ਜੇ, ਉਹ ਨੋਰਮਸ ਕਹਿੰਦੇ ਜੀ ਕਿ 6500 ਰੁਪਏ ਦਿਓ ਜੀ। ਸਰ, 6500 ਰੁਪਏ ਦੇ ਵਿੱਚ ਨਾ ਜੀ 800 ਇੱਟ ਵੀ ਨਹੀਂ ਆਉਂਦੀ, 7500, 8000 ਰੁਪਏ ਰੇਟ ਹੋ ਗਿਆ। ਸਰ, ਕੋਈ ਗਰੀਬ ਬੰਦਾ, ਬਾਜਵਾ ਸਾਹਿਬ, ਗੱਲ ਇਹ ਕਰਨ ਵਾਲੀ ਹੈ ਜੀ, ਕੋਈ ਗਰੀਬ ਬੰਦਾ ਇਹਨਾਂ ਨੋਰਮਸ ਦੇ ਮੁਤਾਬਕ ਕਿਵੇਂ ਘਰ ਪਾਲੂਗਾ? ਉਹ ਦਿੰਦੇ ਨੇ 6500 ਰੁਪਏ। ਸਰ, ਆਹ ਲੜਾਈ ਲੜੀ ਜੀ ਆਪਾਂ। ਅੱਜ ਇੱਥੋਂ ਸੋਲੂਸ਼ਨ ਇਹੀ ਹੈ ਕਿ ਨੋਰਮਸ ਰਿਵਾਈਜ਼ ਕਰਨ ਦੇ ਲਈ ਸੀਐਮ ਸਾਹਿਬ ਆਲਰੇਡੀ 15 ਦਿਨ ਪਹਿਲਾਂ ਚਿੱਠੀ ਹੈ ਜਿਹੜੀ ਉਹ ਪ੍ਰਧਾਨ ਮੰਤਰੀ ਨੂੰ ਲਿਖ ਚੁੱਕੇ ਤੇ ਉਹ ਜਨਾਬ ਨੇ ਉਹ ਟਾਈਮ ਨਹੀਂ ਦਿੰਦੇ ਹੈਗੇ। ਸਰ, ਆਪਾਂ ਮੇਰੀ ਸੋਲੂਸ਼ਨ, ਹੱਥ ਬੰਨ੍ਹ ਕੇ ਸੋਲੂਸ਼ਨ ਮੈਨੂੰ ਤਾਂ ਇੱਕੋ ਹੀ ਸਮਝ ਆਉਂਦਾ ਹੈ ਕਿ ਅੱਜ ਜਦੋਂ ਸੈਸ਼ਨ ਮੁੱਕੇ ਸਰ, 117 ਬੰਦਿਆਂ ਦੇ ਜ਼ਰੀਏ 3 ਕਰੋੜ ਲੋਕਾਂ ਦੀ ਆਵਾਜ਼ ਕੇਂਦਰ ਦੀ ਅੰਨ੍ਹੀ ਬੋਲੀ ਗੂੰਗੀ ਸਰਕਾਰ ਤੱਕ ਇਹ ਜਾਣਾ ਚਾਹੀਦਾ ਹੈ ਕਿ ਇਹ ਜਿਹੜੇ ਨੋਰਮਸ ਨੇ ਇਹ ਰਿਵਾਈਜ਼ ਕਰੋ ਤੇ ਜਿਹੜਾ ਅਸੀਂ ਮੰਗਿਆ ਹੈ, ਉਹ ਐਡੀਸ਼ਨਲ ਪੈਕੇਜ ਹੈ ਜਿਹਦੀ ਅੱਜ ਪੰਜਾਬ ਨੂੰ ਲੋੜ ਹੈ। ਉਹਨਾਂ ਲੋਕਾਂ ਦੀ 117 ਦੇ ਜ਼ਰੀਏ ਇਕੱਠ ਹੈ ਤੇ ਉਹਨਾਂ ਨਾਲ ਜਾ ਕੇ ਮੱਥਾ ਲਾਈਏ। ਸੋ ਬਹੁਤ ਬਹੁਤ ਧੰਨਵਾਦ ਜੀ।